ਜੋ ਦਲਾਸਾ ਬਾ ਜੀ ਅਰਦਾਸ ਕੀਤੀ ਗਈ ਹੈ ਕਾਲਪਤ ਸਾਬ ਦੇ ਭਰਤੀ ਦੀ ਸ਼ੁਰੂਆਤ ਕਦੋਂ ਤੋਂ ਹੋਏਗੀ ਕੀ ਰੂਪ ਵਿੱਚ ਅੱਜ ਜਿਵੇਂ ਸਾਰੇ ਸਮੂਚੇ ਪੰਜ ਮੈਂਬਰ ਕਮੇਟੀ ਦੇ ਜਿਹੜੇ ਨਮਾਇंदे ਸੀ ਬੜੀ ਨਿਮਰਤਾ ਦੇ ਨਾਲ ਸ਼੍ਰੀ ਕਾਲਪਤਖ ਸਾਹਿਬ ਵਿਖੇ ਨਤਮਸਤਕ ਹੋਏ ਆ ਹਰਮੰਦਰ ਸਾਹਿਬ ਮੱਥਾ ਟੇਕਿਆ ਜਾ ਕੇ ਗੁਰੂ ਰਾਮਦਾਸ ਜੀ ਦਾ ਅਸਰਾ ਲਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਆ ਉਹਨਾਂ ਦਾ ਸ਼ੁਕਰਾਨਾ ਕੀਤਾ ਇਹ ਉਹਨਾਂ ਤੋਂ ਸ਼ਕਤੀ ਮੰਗੀ ਹੈ ਕਿ ਸਾਨੂੰ ਸਬਰਤਾ ਤੇ ਸ਼ਕਤੀ ਬਖਸ਼ੋ ਅਸੀਂ ਨੇਕ ਨੀਤੀ ਨਾਲ ਬਿਨਾਂ ਭੇਦ ਭਾਵ ਤੋਂ ਬਹੁਤ ਹੀ ਇਮਾਨਦਾਰੀ ਦੇ ਨਾਲ ਅਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਤੇ ਮੁਕੰਮਲ ਕਰ ਸਕੀਏ ਭਰਤੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਾਡੀ ਜ਼ਿੰਮੇਵਾਰੀ ਲੱਗੀ ਸੀ ਸਿੰਘ ਸਾਹਿਬ ਵੱਲੋਂ ਅਕਾਲ ਤਖਤ ਸਾਹਿਬ ਵੱਲੋਂ ਅਸੀਂ 18 ਮਾਰਚ ਨੂੰ ਉਸ ਭਰਤੀ ਨੂੰ ਆਰੰਭ ਕਰਨ ਦਾ ਕਾਲ ਤੱਕ ਸਾਹਿਬ ਤੋਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਇਸ ਮਹਾਨ ਸਥਾਨ ਤੋਂ ਅਸੀਂ ਪ੍ਰੋਗਰਾਮ ਲਿਖਿਆ ਆ। ਉਹਦਣ ਸਮੂਚੀਆਂ ਜਿਹੜੀਆਂ ਪੰਥਕ ਧਿਰਾਂ ਨੇ ਜਿਹੜੀਆਂ ਵੀ ਸਾਡੀਆਂ ਸਿੱਖ ਪੰਥ ਦੀਆਂ ਸੰਸਥਾਵਾਂ ਨੇ ਜਿੰਨੇ ਵੀ ਦਲ ਪੰਥ ਨੇ ਟਕਸਾਲਾ ਆ ਸਿੰਘ ਸੁਭਾਵਾਂ ਨੇ ਜਾਂ ਹੋਰ ਜਿੰਨੇ ਸਾਡੇ ਪੰਥ ਦੇ ਆਧਾਰੇ ਆ ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਇਸ ਭਰਤੀ ਵਿੱਚ ਸਾਰੇ ਸ਼ਾਮਲ ਹੋਵੋ। ਕਰਕੇ ਇਹ ਇਹ ਮੌਕਾ ਆਪਾਂ ਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਗਿਆ 6ਵੇਂ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇੱਕ ਮੌਕਾ ਆਪਾਂ ਨੂੰ ਮਿਲਿਆ ਸਮੁੱਚੇ ਪੰਥ ਨੂੰ ਵੀ ਜੋ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਸੀ ਅਕਾਲੀ ਦਲ 'ਚ ਬੜਾ ਨਿਗਾਰ ਆ ਗਿਆ ਸੀਗਾ ਹੁਣ ਉਹਨਾਂ ਗੱਲਾਂ ਨੂੰ ਆਪਣੇ ਪਿੱਛੇ ਛੱਡ ਕੇ ਤੇ ਇਕੱਠੇ ਹੋ ਕੇ ਆਪਾਂ ਸਾਰੇ ਅਕਾਲੀ ਦਲ ਵਾਸਤੇ ਸੇਵਾ ਕਰੀਏ ਇਸ ਭਰਤੀ ਵਿੱਚ ਸ਼ਾਮਲ ਹੋਈ ਹੈ ਤੇ ਬਹੁਤ ਹੀ ਨਰਵਾ ਨਿਗਰ ਤੇ ਤਕੜੇ ਅਕਾਲੀ ਦਲ ਨੂੰ ਆਪਾਂ ਕਾਇਮ ਕਰ ਸਕੀਏ ਜੋ ਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਇਸ ਵਿੱਚ ਸਾਰੇ ਵਰਗਾਂ ਦਾ ਸਹਿਯੋਗ ਲਵਾਂਗੇ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਤਕੜੇ ਹੋ ਕੇ ਇਹਦੇ ਵਿੱਚ ਸ਼ਾਮਲ ਹੋਵੋ ਤੇ ਕੋਸ਼ਿਸ਼ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਇਹਦੇ ਵਿੱਚੋਂ ਉੱਭਰ ਕੇ ਮੋਹਰੇ ਆ ਸਕੇ ਜੋ ਕਿ ਸਮਾਂ ਅਜ ਮੰਗ ਕਰਦਾ ਹੈ ਜੋ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣੀ ਸੀ ਜਿਸ ਵਿੱਚੋਂ ਪੰਜ ਮੈਂਬਰ ਬਾਕੀ ਬਚੇ ਆ ਕੀ ਸਾਰੇ ਅੰਮ੍ਰਿਤਧਾਰੀ ਆ ਜਾਂ ਕੋਈ ਬਿਨਾਂ ਅੰਮ੍ਰਿਤਸਰ ਦੇ ਦੇਖੋ ਇਹ ਤਾਂ ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ ਇਹ ਇਹ ਆਪਣਾ ਨਿੱਜੀ ਫੈਸਲਾ ਆ ਕੋਈ ਅੰਮ੍ਰਿਤਧਾਰੀ ਹੋ ਸਕਦੇ ਕੋ ਨਹੀਂ ਹੋ ਸਕਦੇ ਪਰ ਸਾਰੇ ਪੂਰਨ ਗੁਰਸਿੱਖ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸਬਦ ਦਾ ਅਟੁੱਟ ਵਿਸ਼ਵਾਸ ਆ ਤੇ ਸਾਰੇ ਮੈਂਬਰ ਸ਼੍ਰੀ ਅਕਾਲ ਪਤਖ ਸਾਹਿਬ ਨੂੰ ਸੰਪੂਰਨ ਤੌਰ ਤੇ ਸਮਰਪਿਤ ਨੇ ਕੈਣੀ ਵਿੱਚ ਵੀ ਤੇ ਕਰਨੀ ਵਿੱਚ ਵੀ ਸੋ ਸਾਰੇ ਗੁਰਸਿੱਖਿਆ ਤੇ ਗੁਰਸਿੱਖਾਂ ਵਾਂਗੂ ਨਿਮਰਤਾ ਦੇ ਨਾਲ ਜਿਹੜੀ ਸਾਨੂੰ ਫਲਸਫਾ ਗੁਰੂ ਸਾਹਿਬ ਨੇ ਬਖਸ਼ਿਆ ਉਹਦੇ ਮੁਤਾਬਕ ਆਪਣੀ ਸੇਵਾ ਕਰਾਂਗੇ। ਕੱਲੇ ਦਿਨ ਧਾਮੀ ਸਾਹਿਬ ਨਾਲ ਵੀ ਮੁਲਾਕਾਤ ਹੋਈ ਸੀ ਕਿ ਕੁਝ ਉਹਨਾਂ ਨਾਲ ਗੱਲਬਾਤ ਹੋਈ ਈ ਉਹ ਦੁਬਾਰਾ ਪ੍ਰਧਾਨਗੀ ਦੇ ਅਹੁਦੇ ਤੇ ਆਉਣਗੇ ਜਾਂ ਇਸ ਸਤਨਾਮ ਅਮਰੀਕ ਕਮੇਟੀ ਦੇ ਵਿੱਚ ਆਉਣਗੇ। ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ ਬੜੇ ਪੰਥਕ ਗਾਗੂ ਨੇ ਨੇਕ ਉਹ ਆਪਣੇ ਜਿਹੜੇ ਸ਼ਖਸ ਨੇ ਤੇ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦੀ ਵੀ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਬਖਸ਼ੀ ਗਈ ਸੀ ਅਸੀਂ ਫਿਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਵੱਡੇ ਭਰਾ ਨੇ ਕਿ ਉਹ ਵੀ ਇਸ ਸੱਤ ਮੈਂਬਰੀ ਕਮੇਟੀ ਵਿੱਚ ਸ਼ਾਮਲ ਹੋ ਕੇ ਤੇ ਉਹਦੀ ਅਗਵਾਈ ਕਰਨ ਤੇ ਸਾਡੇ ਨਾਲ ਇਸ ਭਰਤੀ ਪ੍ਰਕਿਰਿਆ ਵਿੱਚ ਆਪਣਾ ਹਿੱਸਾ ਲੈਣ ਤੇ ਉਹ ਪੰਥ ਦੀ ਸੇਵਾ ਕਰਨ ਦੁਆਰੇ ਤੋਂ ਸ਼੍ਰੋਮਣੀ ਕਮੇਟੀ ਵਿੱਚ ਵੀ ਇਹ ਸੱਤ ਮੈਂਬਰੀ ਕਮੇਟੀ ਵਿੱਚ ਵੀ ਤੁਹਾਡੇ ਵੱਲੋਂ 18 ਮਾਰਚ ਦੀ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ ਕਿਹੜੀ ਨੂੰ ਮੰਨੇ ਜਾਏਗਾ ਦੇਖੋ ਬਾਰ ਬਾਰ ਤੁਸੀਂ ਉਹੀ ਸਵਾਲ ਪੁੱਛਦੇ ਹੋ ਸਿੰਘ ਸਾਹਿਬ ਨੇ ਜਦੋਂ ਦੇਸ਼ ਕੀਤਾ ਉਹਨਾਂ ਨੇ ਕਿਹਾ ਸੀ ਕਿ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ ਇਸ ਨੇ ਹਜੇ ਭਰਤੀ ਆਰੰਭ ਨਹੀਂ ਕੀਤੀ ਬੜਾ ਕਲੀਅਰ ਕਿਹਾ ਸੀ ਉਹਨਾਂ ਨੇ ਇਹ ਭਰਤੀ ਆਰੰਭ ਕਰੂਗੀ ਅਸੀਂ ਸਿੰਘ ਸਾਹਿਬ ਦੇ ਆਦੇਸ਼ ਤੇ ਆਪਣੇ ਦੋ ਤਰੀਕ ਨੂੰ ਹੋਏ ਹੁਕਮਨਾਮੇ ਜਿਹੜੇ ਸਮੂਜੀ ਕੌਮ ਨੂੰ ਜਾਰੀ ਹੋਏ ਸਨ ਅਸੀਂ ਉਹਤੇ ਤਗੜੇ ਹੋ ਕੇ ਪਹਿਰਾ ਦੇਣਾ ਹੈ ਹੁਕਮਨਾਮੇ ਲਾਗੂ ਹੋਣੇ ਨੇ ਹੁਕਮਨਾਮੇ ਤੋਂ ਬਾਹਰ ਕੋਈ ਵੀ 1% ਵੀ ਇਧਰ ਉਧਰ ਨਹੀਂ ਜਾ ਸਕਦਾ ਜੋ ਹਰ ਗੁਰਸਿੱਖ ਦਾ ਫਰਜ਼ ਬਣਦਾ ਹੁਕਮਨਾਮਿਆਂ ਤੇ ਪਹਿਰਾ ਦੇ ਕੇ ਹੁਕਮਨਾਮੇ ਲਾਗੂ ਕਰੇ ਉਹਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਨੀ ਹੈ ਜੇ ਦਾ ਸਾਹਮਣੇ ਆਪਣਾ ਧਿਆਨ ਦਿੱਤਾ ਸੀਗਾ ਕਿ ਜਿਹੜੇ ਕਾਰਤਕ ਸਾਹਿਬ ਦੇ ਫੈਸਲੇ ਆ ਚਾਰ ਦੁਆਰੀ ਚਲਾਇਆ ਜਾਂਦਾ ਹੈ ਵਾਦੀ ਵਿੱਚ ਇੱਕ ਹੋਰ ਗਿਆਨ ਦਿੱਤਾ ਹੈ ਕਿ ਮੇਰੇ ਬੈਗ ਸਾਰੇ ਬੈਗ ਨੇ ਜਿਹੜੇ ਇਸ ਤਰ੍ਹਾਂ ਹੋਇਆ ਉਸ ਤਿੱਖੀ ਕਿਆਦੀ ਅਕਾਲ ਤਖਤ ਸਾਹਿਬ ਤੋਂ ਸਮੁੱਚੀ ਮਾਨਵਤਾ ਨੂੰ ਸ਼ਕਤੀ ਮਿਲਦੀ ਹੈ ਇਸ ਤਖਤ ਤੋਂ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਗਏ ਨੇ ਸਾਰੇ ਧਰਮਾਂ ਦੇ ਬੜੀਆਂ ਵੱਡੀਆਂ ਵੱਡੀਆਂ ਇਥੋਂ ਲੜਾਈਆਂ ਗੁਰਮਤਿ ਪਾ ਕੇ ਤੇ ਯੁੱਧ ਲੜੇ ਗਏ ਤੇ ਜਿੱਤੇ ਗਏ ਨੇ ਜਿਹੜੇ ਕਿ ਧਰਮ ਖਾਤਰ ਸੀ ਤੇ ਸਚਾਈ ਵਾਸਤੇ ਸੀ ਜ਼ੁਲਮ ਨੂੰ ਖਤਮ ਕਰਨ ਵਾਸਤੇ ਸੀਗੇ ਤੇ ਜੇ ਅਕਾਲ ਤਖਤ ਸਾਹਿਬ ਤੋਂ ਬਹੁਤ ਪਹਿਲਾਂ ਸਥਾਪਿਤ ਹੋਇਆ ਇਹ ਤਖਤ ਆਪਣਾ ਹੈ ਤਾਂ ਦਿੱਲੀ ਤੋਂ ਵੀ ਉੱਚਾ ਤਖਤ ਹੈ ਇਹਦੀ ਆਨ ਬਾਨ ਸ਼ਾਨ ਦੀ ਆਪਾਂ ਸਭ ਨੇ ਰਾਖੀ ਕਰਨੀ ਹੈ ਇਹ ਸਰਵਉੱਚ ਤਖਤ ਹੈ ਆਪਣਾ ਅਕਾਲ ਦਾ ਤਖਤ ਹੈ ਪ੍ਰਮਾਤਮਾ ਦਾ ਤਖਤ ਹੈ ਤੇ ਜੇ ਕੋਈ ਭੁੱਲਿਆ ਪਟਕਿਆ ਕੋਈ ਵੀ ਵਿਅਕਤੀ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਾਂ ਕੋਈ ਅਹੁਦੇਦਾਰ ਇਹ ਕਹਵੇ ਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆ ਇਹ ਬਹੁਤ ਵੱਡਾ ਭਲੇਖਾ ਉਹਦਾ ਤੇ ਉਹਨੂੰ ਇਸ ਭਲੇਖੇ ਚ ਲੈਣਾ ਨਹੀਂ ਚਾਹੀਦਾ ਨਾ ਹੀ ਪੰਥ ਨੇ ਇਹ ਗੱਲ ਕਦੀ ਪ੍ਰਵਾਨ ਕਰਨੀ ਆ ਨਾ ਕਦੀ ਹੋਣ ਦੇਣੀ ਆ ਅਕਾਲ ਤਖਤ ਸਾਹਿਬ ਦੀ ਸ਼ਕਤੀ ਤਾਂ ਬੜੀ ਮਹਾਨ ਹੈ ਆ ਕਰਕੇ ਇਹ ਗੁਰੂ ਸਾਹਿਬ ਨੇ ਬਖਸ਼ੀ ਆ ਸ਼ਕਤੀ ਆਪਾਂ ਸਾਰੇ ਇੱਥੇ ਆ ਕੇ ਸ਼ਕਤੀ ਲੈ ਕੇ ਜਾਂਦੇ ਆ ਮੀਰੀ ਪੀਰੀ ਦਾ ਜਿਹੜਾ ਸੰਕਲਪ ਆ ਉਹ ਆਪਾਂ ਨੂੰ ਇੱਥੋਂ ਪ੍ਰਾਪਤ ਹੁੰਦਾ ਆ ਤੇ ਫਿਰ ਜੇ ਸਾਡੇ ਵਿੱਚੋਂ ਹੀ ਜਿਹੜੇ ਆਗੂ ਆ ਉਹ ਕਿੰਤੂ ਪਰੰਤੂ ਕਰਨ ਬੜੀ ਨਿਮੋਸ਼ੀ ਵਾਲੀ ਗੱਲ ਹੈ ਇਹਨੂੰ ਕਦੀ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ ਅਕਾਲ ਤਖਤ ਸਾਹਿਬ ਬਹੁਤ ਮਹਾਨ ਆ ਸ਼੍ਰੋਮਣੀ ਕਮੇਟੀ ਠੀਕ ਹੈ ਉਹਦਾ ਆਪਣਾ ਦੈਰਾ ਗੁਰੂ ਘਰਾਂ ਦੀ ਸੇਵਾ ਸੰਭਾਲ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਵਿਦਿਅਕ ਸੰਸਥਾਵਾਂ ਚਲਾਉਣੀਆਂ ਜਿਹੜੀਆਂ ਸਿਹਤ ਸੰਭਾਵਾਂ ਚਲਾਉਣੀਆਂ ਜਾਂ ਹੋਰ ਦੁਨੀਆ ਦਾ ਭਲਾ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਉਹਦਾ ਅਧਿਕਾਰ ਖੇਤਰ ਵੱਖਰਾ ਆ ਪਰ ਜੇ ਤੁਸੀਂ ਕਹੀਏ ਸਾਡੀ ਭਾਵਨਾ ਨੂੰ ਤੁਸੀਂ ਛੇੜਛਾੜ ਕਰੋਗੇ ਸਾਡੇ ਫਲਸਫੇ ਤੇ ਤੁਸੀਂ ਆਪਣੇ ਪ੍ਰਸ਼ਨ ਖੜੇ ਕਰੋਗੇ ਇਹ ਕਦੇ ਨਹੀਂ ਪ੍ਰਵਾਨ ਕਰਾਂਗੇ ਅਸੀਂ ਚੈਸ ਕਰਕੇ ਅਕਾਲ ਤਖਤ ਸਾਹਿਬ ਸਰਵੋੱਚ ਹੈ ਤੇ ਸਭ ਨੂੰ ਉਹਦੀ ਜਿਹੜੀ ਸਰਵਉੱਚਤਾ ਪ੍ਰਵਾਨ ਕਰਨੀ ਚਾਹੀਦੀ ਹੈ ਉਹਦੇ ਮੁਤਾਬਕ ਹਰ ਹੁਕਮ ਅਕਾਲ ਤਖਤ ਸਾਹਿਬ ਦਾ ਸਮੁੱਚੇ ਮਾਨਵਤਾ ਨੂੰ ਸਮੁੱਚੀਆਂ ਸੰਗਤਾਂ ਨੂੰ ਮੰਨਣਾ ਚਾਹੀਦਾ ਹੈ